ਤੁਸੀਂ ਦੇਖੋਗੇ, ਇਹ ਗੁਰਮੁਖੀ ਕਲੌਕ ਹੋ ਗਿਆ ਵੀਰ ਜੀ, ਹੈ ਨਾ? ਇਹਦੇ ਉੱਪਰ ਦੇਸੀ ਮਹੀਨੇ ਆ ਗਏ, ਠੀਕ ਹੈ ਜੀ, ਰੁੱਤਾਂ ਆ ਗਈਆਂ ਤੇ ਗੁਰਮੁਖੀ ਦੇ ਅੰਕ ਆ ਗਏ। ਜਿਵੇਂ ਆਪਾਂ ਫੋਰ ਐਗਜ਼ਾਮਪਲ ਹੁਣ ਗੱਲ ਕਰੀਏ, ਹੈ ਨਾ, ਹੁਣ ਦਸੰਬਰ ਜਨਵਰੀ ਚੱਲਦਾ ਪਿਆ ਜੀ, ਹੁਣ ਜਨਵਰੀ ਫਰਵਰੀ ਸ਼ੁਰੂ ਹੋਣ ਵਾਲਾ, ਮਾਘ ਆ ਗਿਆ, ਹੈ ਨਾ?
ਮਾਘ ਆ ਗਿਆ।
ਆ ਦੇਖੋ, ਅੱਗੇ ਆ ਗਿਆ। ਕੈਲੰਡਰ ਤਿਆਰ ਕੀਤਾ ਵੀਰ ਜੀ, ਇਹ ਅਨੰਤ ਆ। ਇਹ ਤੁਸੀਂ ਦੇਖੋ ਜੀ, ਦੇਸੀ ਮਹੀਨੇ ਪਾਏ ਹੋਏ ਵਿੱਚ ਇਹਦੇ, ਹੈ ਨਾ? ਜਿਹੜਾ ਮਹੀਨਾ ਆ ਗਿਆ, ਦੇਸੀ ਮਹੀਨਾ ਬਾਹਰ ਆ ਗਿਆ ਤੇ ਗੁਰਮੁਖੀ ਆ, ਗੁਰਮੁਖੀ ਲਿਪੀ ਮੇਨ ਆ ਗਈ। ਇਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਦੇ ਉੱਪਰ ਗੁਰਮੁਖੀ ਲਿਪੀ ਲਿਖੀ ਹੋਈ ਹੈ। ਯਾਨੀ ਕਿ ਸਾਡੇ ਪੇਰੈਂਟਸ, ਸਾਡੇ ਬਜ਼ੁਰਗਾਂ ਦਾ ਵੀ ਬਚਪਨ ਯਾਦ ਆ ਜਾਂਦਾ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਦਿਖਾਉਂਦੇ ਨੇ। ਅਸੀਂ ਇਹਨਾਂ ਫੱਟੀਆਂ ਦੇ ਉੱਪਰ ਪੜ੍ਹਦੇ ਰਹੇ ਹਾਂ। ਜਿਹੜੀ ਪੁਰਾਣੀਆਂ ਫੱਟੀਆਂ ਹੁੰਦੀਆਂ ਸੀਗੀਆਂ, ਪੁਰਾਣੀ ਸ਼ਾਹੀ, ਪੁਰਾਣੀ ਦਵਾਤ, ਸਭ ਕੁਝ ਸਾਡੇ ਕੋਲ ਹੈਗਾ, ਅਸੀਂ ਤਿਆਰ ਕਰਦੇ ਹਾਂ ਸਾਰਾ ਕੁਝ।
ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਬਸੰਤ ਮੇਲਾ ਲੱਗਿਆ ਹੋਇਆ, ਦੂਸਰੀ ਵਾਰ ਲਗਾਇਆ ਗਿਆ ਪੰਜਾਬ ਸਰਕਾਰ ਦੇ ਵੱਲੋਂ। ਔਰ ਇਸ ਮੇਲੇ ਦੇ ਵਿੱਚ ਅੱਜ ਅਖੀਰਲਾ ਦਿਨ ਹੈ ਔਰ ਇਸ ਮੇਲੇ ਦੇ ਵਿੱਚ ਅੱਜ ਉਸ ਸ਼ਖਸ ਨਾਲ ਮਿਲਾਵਾਂਗੇ ਜਿਹੜਾ ਕਾਊਂਟਰ ਦੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬਣਾਇਆ ਗਿਆ ਹੈ। ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਔਰ ਤਸਵੀਰ ਦਿਖਾਣੇ ਹੈਗੇ ਆ ਮਾਂ ਬੋਲੀ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਫੱਟੀ ਹੈ ਔਰ ਇਸ ਦੇ ਉੱਪਰ ਊੜਾ ਐੜਾ ਇਸ ਦੇ ਬਾਰੇ ਦੱਸਿਆ ਗਿਆ ਹੈਗਾ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ। ਔਰ ਇਹ ਛੋਟੀ ਛੋਟੀ ਫੱਟੀਆਂ, ਊੜਾ ਦੇਖ ਸਕਦੇ ਹੋ, ਜਿੱਥੇ ਸਾਰੇ ਅੱਖਰ ਹੈ ਉਹ ਸਾਰੇ ਲਿਖੇ ਹੋਏ ਹੈ, ਮਾਤਰਾਵਾਂ ਲਿਖੀਆਂ ਹੋਈਆਂ ਨੇ ਔਰ ਦੇਸੀ ਮਹੀਨਿਆਂ ਬਾਰੇ ਜਿਹੜਾ ਉਹ ਦੱਸਿਆ ਗਿਆ ਹੈਗਾ। ਔਰ ਇਹ ਜਿਹੜੇ ਖਿੱਚ ਦਾ ਕੇਂਦਰ ਬਣੇ ਹੋਏ ਆ, ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਦੋਂ ਤੋਂ ਇਹ ਕੰਮ ਕਰ ਰਹੇ ਹੈਗੇ ਆ ਔਰ ਕੀ ਨਾਮ ਇਹਨਾਂ ਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਲੋਕ ਬਣਾਈ ਗਈ ਹੈਗੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਉੱਪਰ ਨਜ਼ਰ ਆ ਰਹੇ ਹੈਗੇ ਨੇ ਜਿਹੜੇ ਮਹੀਨੇ ਹੈ, ਦੇਸੀ ਮਹੀਨਿਆਂ ਦੇ ਬਾਰੇ ਦੱਸਿਆ ਗਿਆ ਹੈਗਾ ਔਰ ਸਾਰੀ ਚੀਜ਼ਾਂ ਦੇ ਬਾਰੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇਹ ਸਾਰੀ ਜਿਹੜੀ ਹੈ ਉਹ ਦੱਸਿਆ ਗਿਆ। ਤਾਂ ਸਾਰੀ ਗੱਲਬਾਤ ਵੀ ਜਿਹੜੀ ਹੈ ਉਹ ਇਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਆ।
ਗੁਰਵਿੰਦਰ ਜੀ, ਕਿੱਥੋਂ ਆਏ ਹੋ?
ਮੇਰਾ ਪਿੰਡ ਹੈ ਵੀਰ ਜੀ ਜਲਾਲਿਆਣਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੈ।
ਅੱਛਾ, ਕਦੋਂ ਤੋਂ ਇਹ ਕੰਮ ਜਿਹੜਾ ਕਰ ਰਹੇ ਹੋ ਪੰਜਾਬੀ ਮਾਂ ਬੋਲੀ ਨੂੰ ਲੈ ਕੇ?
ਅਪਰੋਕਸੀਮੇਟਲੀ 3 ਸਾਲ ਕਰੀਬ ਹੋਣ ਵਾਲੇ ਨੇ ਵੀਰ ਜੀ।
ਅੱਛਾ, ਇਹ ਤੁਹਾਡੀ ਕੋਈ ਸੰਸਥਾ ਹੈ ਜਾਂ ਤੁਸੀਂ ਖੁਦ ਇਹ?
ਸਾਡਾ ਨਾ ਆਜੀਵਿਕਾ ਸੈਲਫ ਹੈਲਪ ਗਰੁੱਪ ਬਣਿਆ ਹੋਇਆ। ਠੀਕ। ਉਹਦੇ ਤਹਿਤ ਅਸੀਂ ਸਾਰਾ ਪ੍ਰੋਡਕਟਸ ਤਿਆਰ ਕਰਦੇ ਹਾਂ ਆਪਣਾ। ਹਾਂ।
ਕਿਵੇਂ ਦੇਖਦੇ ਹੋ ਇਹ ਕੀ ਕੀ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਲੈ ਕੇ ਆਏ ਹੋ ਔਰ ਲੋਕਾਂ ਦੇ ਵਿੱਚ ਕਿੰਨਾ ਕੁ ਵਧੀਆ ਰੁਝਾਨ ਮਿਲਿਆ ਤੁਹਾਨੂੰ?
ਹਾਂ, ਸਾਡੇ ਕੋਲ ਵੀਰ ਜੀ ਦੋ ਤਰ੍ਹਾਂ ਦੀ ਕੈਟਾਗਰੀ ਦੇ ਕੰਮ ਕਰ ਰਹੇ ਹਾਂ ਅਸੀਂ। ਇੱਕ ਸਾਡੇ ਕੋਲ ਇਕੋ ਫਰੈਂਡਲੀ ਪ੍ਰੋਡਕਟਸ ਨੇ, ਜਿਹੜੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਅਗਰ ਤੁਸੀਂ ਯੂਜ਼ ਕਰੋਗੇ, ਉਹਨੂੰ ਵੇਸਟ ਕਰੋਗੇ ਤੇ ਕਦੇ ਵਾਤਾਵਰਨ ਖਰਾਬ ਨਹੀਂ ਕਰਨਗੇ, ਹੈ ਨਾ? ਉਹ ਯੂਜ਼ ਕਰਨ 'ਚ ਬੜੇ ਕਮਾਲ ਦੇ ਨੇ। ਉਹ ਦੂਸਰੀ ਕੈਟਾਗਰੀ ਹੈ ਪੰਜਾਬੀ ਮਾਂ ਬੋਲੀ। ਅਸੀਂ ਇਹਦੇ ਉੱਪਰ ਕੰਮ ਕਰ ਰਹੇ ਹਾਂ, ਅਸਲੀ ਖਜ਼ਾਨੇ ਦੇ ਉੱਪਰ ਕੰਮ ਕਰ ਰਹੇ ਹਾਂ।
ਕਿਵੇਂ ਦੇਖਦੇ ਹੋ ਅੱਜ ਪੰਜਾਬੀ ਮਾਂ ਬੋਲੀ, ਇਹ ਸਾਰਾ ਕੁਝ ਦੱਸਣਾ ਪੈ ਰਿਹਾ, ਬੱਚੇ ਪਿੱਛੇ ਹੋ ਰਹੇ ਜਾ ਰਹੇ ਹੈਗੇ ਨੇ, ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਠੀਕ ਹੈ ਭਾਜੀ, ਬਹੁਤ ਸਾਰੀਆਂ ਗਲਤੀਆਂ ਸਾਡੀਆਂ ਆਪਣੀਆਂ ਵੀ ਨੇ, ਹੈ ਨਾ, ਸਾਡੇ ਪੇਰੈਂਟਸ ਦੀਆਂ ਵੀ ਗਲਤੀਆਂ ਹੈਗੀਆਂ ਨੇ। ਔਰ ਅਸੀਂ ਪਹਿਲਾਂ ਮੈਂ ਗੱਲ ਕਰਕੇ ਹਟਿਆ ਸੀ, ਸਾਡੀ ਪੰਜਾਬੀ ਮਾਂ ਬੋਲੀ ਨੂੰ ਨਾ ਅਸੀਂ ਪੰਜਾਬੀਆਂ ਨੇ ਸਿਵਿਆਂ ਦਾ ਰਾਹ ਪਾਤਾ।
ਅਸੀਂ ਕੁਝ ਮਾਡਲ ਦੀ ਕੋਸ਼ਿਸ਼ ਕਰ ਰਹੇ ਹਾਂ, ਕੁਝ ਮੋੜਾ ਪਾਈਏ, 3 ਸਾਲ ਤੋਂ ਲੱਗੇ ਹੋਏ ਹਾਂ ਔਰ ਸਾਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ, 'ਚ ਕੋਈ ਸ਼ੱਕ ਨਹੀਂ ਹੈਗਾ। ਈਵਨ ਕਿ ਇਕੱਲੇ ਪੰਜਾਬ ਦੇ ਵਿੱਚ ਨਹੀਂ, ਆਊਟ ਆਫ ਕੰਟਰੀ ਤੋਂ ਸਾਨੂੰ ਆਰਡਰ ਆਉਂਦੇ ਰਹਿੰਦੇ ਨੇ। ਬਹੁਤ ਵੱਡੇ ਲੈਵਲ ਤੇ ਆਰਡਰ ਸਾਨੂੰ ਆਉਂਦੇ ਰਹਿੰਦੇ ਨੇ। ਹਾਂ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਤੁਸੀਂ ਉਹ ਬਣਵਾਈਆਂ ਹੈਗੀਆਂ?
ਹਾਂ, ਇਹ ਸਾਰਾ ਖੁਦ ਤਿਆਰ ਕਰਦੇ ਨੇ ਜੀ ਆਪਾਂ।
ਇਹ ਖੁਦ ਬਣਾਉਂਦੇ ਹੈਗੇ ਹੋ? ਅੱਛਾ।
ਹਾਂ, ਜਿਵੇਂ ਤੁਸੀਂ ਦੇਖੋਗੇ, ਇਹ ਗੁਰਮੁਖੀ ਕਲੌਕ ਹੋ ਗਿਆ ਵੀਰ ਜੀ, ਹਨਾ? ਇਹਦੇ ਉੱਪਰ ਦੇਸੀ ਮਹੀਨੇ ਆ ਗਏ, ਠੀਕ ਹੈ ਜੀ, ਰੁੱਤਾਂ ਆ ਗਈਆਂ ਤੇ ਗੁਰਮੁਖੀ ਦੇ ਅੰਕ ਆ ਗਏ। ਜਿਵੇਂ ਆਪਾਂ ਫੋਰ ਐਗਜ਼ਾਮਪਲ ਹੁਣ ਗੱਲ ਕਰੀਏ, ਹਨਾ, ਹੁਣ ਦਸੰਬਰ ਜਨਵਰੀ ਚੱਲਦਾ ਪਿਆ ਜੀ, ਹੁਣ ਫਰਵਰੀ ਜਨਵਰੀ ਫਰਵਰੀ ਸ਼ੁਰੂ ਹੋਣ ਵਾਲਾ, ਮਾਘ ਆ ਗਿਆ, ਹਨਾ?
ਮੱਘਰ, ਬਿਲਕੁਲ ਮਾਘ ਆ ਗਿਆ।
ਆ ਦੇਖੋ, ਅੱਗੇ ਆ ਗਿਆ ਫਰਵਰੀ ਮਾਰਚ, ਬਸੰਤ ਆ ਗਈ ਜੀ, ਹਨਾ?
ਇਹ ਚੀਜ਼ਾਂ ਅੱਜ ਕੱਲ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦੀਆਂ ਹਨਾ।
ਨਹੀਂ, ਨੈਚੁਰਲ ਗੱਲ ਹੈ ਵੀਰ ਜੀ। ਹਾਂ, ਤਾਂ ਹੀ ਪੇਰੈਂਟਸ ਇੱਥੇ ਆਉਂਦੇ ਨੇ ਸਾਡੇ ਕੋਲ, ਬੱਚਿਆਂ ਨੂੰ ਬੋਲ ਕੇ ਦੱਸਦੇ ਨੇ, ਪੁੱਤ ਅਸੀਂ ਇਹਨਾਂ ਫੱਟੀਆਂ ਤੇ ਪੜ੍ਹਦੇ ਰਹੇ ਹਾਂ। ਯਾਨੀ ਕਿ ਸਾਡੇ ਪੇਰੈਂਟਸ, ਸਾਡੇ ਬਜ਼ੁਰਗਾਂ ਦਾ ਵੀ ਬਚਪਨ ਯਾਦ ਆ ਜਾਂਦਾ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਦਿਖਾਉਂਦੇ ਨੇ, ਅਸੀਂ ਇਹਨਾਂ ਫੱਟੀਆਂ ਦੇ ਉੱਪਰ ਪੜ੍ਹਦੇ ਰਹੇ ਹਾਂ।
ਇਹ ਫੱਟੀਆਂ ਫਿਰ ਉਹ ਘਰੇ ਸੰਭਾਲ ਕੇ ਰੱਖਦੇ ਹੈਗੇ ਔਰ ਬੱਚਿਆਂ ਨੂੰ ਦੱਸਦੇ ਹੈਗੇ ਆ।
ਹਾਂ, ਨਹੀਂ, ਬਿਲਕੁਲ ਲੈ ਕੇ ਜਾਂਦੇ ਨੇ ਬੱਚੇ, ਪੇਰੈਂਟਸ ਲੈ ਕੇ ਜਾਂਦੇ ਨੇ ਜੀ।
ਬੜਾ ਬੜਾ ਵਧੀਆ ਰੋਲ।
ਇਹ ਗੁਰਮੁਖੀ ਕੈਲੰਡਰ ਤਿਆਰ ਕੀਤਾ ਵੀਰ ਜੀ, ਇਹ ਅਨੰਤ ਆ। ਇਹ ਤੁਸੀਂ ਦੇਖੋ ਜੀ, ਦੇਸੀ ਮਹੀਨੇ ਪਾਏ ਹੋਏ ਵਿੱਚ ਇਹਦੇ, ਹਨਾ? ਜਿਹੜਾ ਮਹੀਨਾ ਆ ਗਿਆ ਦੇਸੀ ਮਹੀਨਾ ਬਾਹਰ ਆ ਗਿਆ ਤੇ ਗੁਰਮੁਖੀ ਆ, ਗੁਰਮੁਖੀ ਲਿਪੀ ਮੇਨ ਆ ਗਈ। ਇਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਦੇ ਉੱਪਰ ਗੁਰਮੁਖੀ ਲਿਪੀ ਲਿਖੀ ਹੋਈ ਹੈ, ਉਹ ਤਿਆਰ ਕੀਤੀ ਹੈ। ਇਹ ਅਨੰਤ ਕੈਲੰਡਰ ਆ, ਇਹ ਖਤਮ ਨਹੀਂ ਹੋਏਗਾ ਕਦੇ ਵੀ।
ਤਾਂ ਅੱਗੇ ਕੀ ਸੋਚਦੇ ਹੈਗੇ ਹੋ ਕਿ ਜਿਹੜੇ ਨੌਜਵਾਨ ਆਪਣੇ ਬੱਚਿਆਂ ਨੂੰ ਜਿਹੜਾ ਪੰਜਾਬੀ ਤੋਂ ਪਿੱਛੇ ਰੱਖਦੇ ਜਾ ਰਹੇ ਹੈਗੇ ਨੇ, ਕਿ ਕੀ ਸਮਝਦੇ ਹੈਗੇ ਹੋ ਆਉਣ ਵਾਲਾ ਸਮਾਂ ਕਿਵੇਂ ਹੈ?
ਠੀਕ ਹੈ, ਸਾਨੂੰ ਸਾਰੀਆਂ ਭਾਸ਼ਾਵਾਂ ਦਾ ਮਤਲਬ ਕਰਨਾ ਚਾਹੀਦਾ ਸਤਿਕਾਰ, ਸਾਡਾ ਬਣਦਾ ਵੀ ਹੈ, ਹਨਾ? ਜਿਵੇਂ ਤੇ ਲਿਖਿਆ ਹੈ ਭਾਜੀ, ਜੀਵੇ ਪੰਜਾਬ ਜਿਉਣ ਪੰਜਾਬੀ, ਤੇ ਸਾਡੀ ਕੌਮ ਵੀ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ ਅਸੀਂ ਲੋਕ, ਹਨਾ? ਅਸੀਂ ਕਹਿੰਦੇ ਸਾਰੇ ਜ਼ਿੰਦਗੀ ਜੀਣਾ ਆਪਣੇ ਸੋਹਣਾ ਐਨਵਾਇਰਮੈਂਟ ਨੂੰ ਲੈ ਕੇ ਵੀ ਅਸੀਂ ਬਹੁਤ ਸਾਰਾ ਕੰਮ ਕਰ ਰਹੇ ਹਾਂ। ਔਰ ਈਵਨ ਕਿ ਪੰਜਾਬੀ ਬੋਲੀ ਦੀ ਗੱਲ ਕਰੀਏ ਅਸੀਂ ਨਾ, ਜਿਹੜੀ ਪੁਰਾਣੀਆਂ ਫੱਟੀਆਂ ਹੁੰਦੀਆਂ ਸੀਗੀਆਂ, ਪੁਰਾਣੀ ਸ਼ਾਹੀ, ਪੁਰਾਣੀ ਦਾ ਸਭ ਕੁਝ ਸਾਡੇ ਕੋਲ ਹੈਗਾ, ਅਸੀਂ ਤਿਆਰ ਕਰਦੇ ਹਾਂ ਸਾਰਾ ਕੁਝ, ਔਰ ਇਸ ਟਾਈਮ ਸੌਟ ਉਹ ਵੀ ਖਤਮ ਹੋ ਚੁੱਕਾ।
ਕਿੰਨੇ ਜਣੇ ਤੁਹਾਡੇ ਨਾਲ ਜਿਹੜਾ ਇਸ ਦੇ ਵਿੱਚ ਹੈਗੇ ਨੇ?
ਅਸੀਂ 15 ਪਲੱਸ ਲੋਕ ਹੈਗੇ ਆ ਜੀ, ਕੁਝ ਲੇਡੀਜ਼ ਹੈਗੀਆਂ ਨੇ, ਨਾਰੀ ਸ਼ਕਤੀ ਹੈਗੀ ਆ, ਕੁਝ ਅਸੀਂ ਮੁੰਡੇ ਰਲ ਕੇ ਕੰਮ ਕਰ ਰਹੇ ਹਾਂ ਸਾਰੇ ਜਣੇ।
ਤਾਂ ਫਿਰ ਜਿੱਥੇ ਕਿਤੇ ਵੀ ਮੇਲਾ ਲੱਗਦਾ ਹੈਗਾ ਜਾਂ ਉੱਥੇ ਕਿਤੇ ਜਾਂਦੇ ਹੋ?
ਹਾਂ, ਪੂਰੇ ਪੰਜਾਬ ਦੇ ਵਿੱਚ ਅਸੀਂ ਬੁੱਕ ਫੇਅਰ ਹੋ ਗਏ ਵੀਰ ਜੀ, ਕਿਸਾਨ ਮੇਲੇ ਹੋ ਗਏ, ਅਸੀਂ ਜਾਂਦੇ ਰਹਿੰਦੇ ਆ। ਉਹ ਸਾਡੇ ਸਾਰੇ ਪ੍ਰੋਡਕਟਸ ਪੂਰੇ all over India cash on delivery ਆ, COD service ਆ। ਜਿੰਨਾ ਬੰਦਾ ਮਰਜ਼ੀ ਆਰਡਰ ਪਾ ਲਵੇ, ਚਾਹੇ ਬੰਦਾ 100 ਰੁਪਏ ਦੀ ਚੀਜ਼ ਮੰਗਾ ਲਵੇ। ਉਹ ਸਭ ਤੋਂ ਵੱਡੀ ਗੱਲ, ਇਹ ਪ੍ਰੋਡਕਟਸ ਬੜੇ ਰੀਜ਼ਨੇਬਲ ਨੇ, 50 ਰੁਪਏ, 100 ਰੁਪਏ, 150 ਰੁਪਏ, 200 ਰੁਪਏ, ਇੰਨੀ ਰੇਂਜ ਦੇ ਪ੍ਰੋਡਕਟਸ ਨੇ, ਜ਼ਿਆਦਾ ਕੋਸਟਲੀ ਨਹੀਂ ਹੈਗੇ। ਹਾਂ।
ਤਾਂ ਬਿਲਕੁਲ ਪੰਜਾਬੀ ਮਾਂ ਬੋਲੀ ਦੀ ਬਚਾਉਣ ਨੂੰ ਲੈ ਕੇ ਜਿਹੜਾ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈਗਾ ਔਰ ਇਸ ਰਾਜ ਪੱਧਰੀ ਬਸੰਤ ਮੇਲੇ ਦੇ ਵਿੱਚ ਇਹ ਸਟਾਲ ਵੀ ਖਿੱਚ ਦਾ ਕੇਂਦਰ ਬਣਿਆ ਹੋਇਆ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।